ਹਾਂ ਵੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Swaraj ਅੱਠ ਸੌ ਪਚਵੰਜਾ P B zero ਤਿੰਨ ਨੰਬਰ, ਦੋ ਹਜ਼ਾਰ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈਗਾ। ਕੰਡੀਸ਼ਨ ਤੁਹਾਨੂੰ ਆਪਾਂ ਚੈੱਕ ਕਰਾਉਣੇ ਹੈਗੇ ਵੀਡੀਓ ਦੇ ਵਿੱਚ। ਪੰਪ ਵਗੈਰਾ ਚੈੱਕ ਕਰ ਸਕਦੇ ਹੋਗੇ। ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈ, ਡਿਮਾਂਡ ਇਹਦੀ ਸੱਤ ਲੱਖ ਅਠੱਤਰ ਹਜ਼ਾਰ ਰੁਪਇਆ ਡਿਮਾਂਡ ਹੈਗੀ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਜਮਾ ਇੱਕ ਨੰਬਰ ਹੈਗਾ। ਦੋ ਹਜ਼ਾਰ ਬਾਈ ਮਾਡਲ, ਸਾਈਡ ਗੇਅਰ ਦੇ ਵਿੱਚ ਹੈਗਾ, ਥ੍ਰੀ ਸਪੀਡ। ਛੱਤ ਸੀਟ ਥੱਲੋਂ ਚੈੱਕ ਕਰ ਸਕਦੇ ਹੋ, ਮਗਰਾਟਾਂ ਦੇ ਸਾਈਡਾਂ ਤੋਂ ਚੈੱਕ ਕਰ ਸਕਦੇ ਹੋ ਟਿਊਬ ਵਗੈਰਾ। ਦੋ ਹਜ਼ਾਰ ਬਾਈ ਮਾਡਲ, ਡਿਮਾਂਡ ਸੱਤ ਲੱਖ ਅਠੱਤਰ ਹਜ਼ਾਰ ਰੁਪਈਆ ਹੈਗੀ। ਜਮਾ ਨਵਾਂ ਪਿਆ, ਲਿਫਾਫੇ ਵਗੈਰਾ ਹਜੇ ਲਾਹੇ ਨਹੀਂ ਗੇ, ਬਹੁਤ ਘੱਟ ਚੱਲਿਆ ਹੋਇਆ ਹੈਗਾ। ਡਰਾਵਲ ਸਮੇਤ ਹੈ, ਡਬਲ ਡਿਸਟ੍ਰੀਬਿਊਟਰ ਹੈ ਟਰੈਕਟਰ ਪੂਰਾ। ਆਪਾਂ ਤੁਹਾਨੂੰ ਕਲੀਅਰਟੀ ਦਿਖਾਵਾਂਗੇ। ਟਾਇਰ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਵੀਡੀਓ ਦੇ ਵਿੱਚ ਜਮਾਂ ਐ ਤੁਹਾਨੂੰ ਪੂਰਾ ਸਾਫ ਟਰੈਕਟਰ ਦਿਖਾਵਾਂਗੇ। ਡਬਲ ਡਿਸਟ੍ਰੀਬਿਊਟਰ, ਡਰਾਵਲ ਸਮੇਤ ਹੈ। ਮਗਰਾਟਾਂ ਥੱਲੋਂ ਚੈੱਕ ਕਰ ਲਓ। ਦੋ ਹਜ਼ਾਰ ਬਾਈ ਮਾਡਲ, P B zero ਤਿੰਨ ਬਠਿੰਡਾ ਨੰਬਰ ਹੈ। ਲਿਫਾਫੇ ਵਗੈਰਾ ਹਜੇ ਉਵੇਂ ਪਏ ਨੇਗੇ। ਬੈਟਰੀ ਬਕਸਾ ਵਗੈਰਾ ਚੈੱਕ ਕਰ ਸਕਦੇ ਹੋ। ਦੋ ਹਜ਼ਾਰ ਬਾਈ ਮਾਡਲ ਆ। ਬਾਈ ਦਾ ਨੰਬਰ ਪਾਵਾਂਗੇ, ਬਾਕੀ ਬਾਈ ਨਾਲ ਮੌਕੇ ਤੇ ਗੱਲਬਾਤ ਕਰਕੇ ਮਾਣ ਤਾਨ ਹੋ ਜਾਊਗਾ। ਦੋ ਹਜ਼ਾਰ ਬਾਈ ਮਾਡਲ, ਡਿਮਾਂਡ ਸੱਤ ਲੱਖ ਅਠੱਤਰ ਹਜ਼ਾਰ ਰੁਪਇਆ। ਬਾਈ ਦਾ ਨੰਬਰ ਪਾਵਾਂਗੇ, ਬਾਈ ਨਾਲ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ, ਨਾਲ ਹੀ ਦੱਬ ਦਿਓ ਘੰਟੀ ਵਾਲਾ ਬਟਨ। ਧੰਨਵਾਦ ਜੀ।